ਕੀ ਨਾਮ ਕੀ ਹੈ ਤੁਹਾਡਾ ਵੀਰ ਜੀ?
ਮੇਰਾ ਨਾਮ ਲਾਡੀ ਹੈ ਜੀ।
ਰਾਤ ਕਿਵੇਂ ਹੋਇਆ ਐਕਸੀਡੈਂਟ?
ਇਹ ਮੇਰੇ ਜੀਜਾ ਜੀ ਤੇ ਮੇਰੀ ਭੈਣ, ਮੇਰੀਆਂ ਦੋਹੇ ਭਾਣਜੀਆਂ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ, ਇਹ ਉਹਨਾਂ ਦੇ ਸਾਲੇ ਦੇ ਮੈਰਿਜ ਤੋਂ ਆ ਰਹੇ ਸੀ ਲੇਡੀ ਸੰਗੀਤ ਤੋਂ। ਰਾਤ ਆਉਂਦੇ ਵੇ ਤਕਰੀਬਨ ਡੇਢ ਪੌਣੇ ਦੋ ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜ੍ਹਾ ਸੀ ਪੈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਰੋਡ 'ਤੇ ਜਦੋਂ ਲਾਈਟ ਲੂਟ ਕੁਛ ਹੈ ਨਹੀਂ, ਚਮਕਿਆ ਨਹੀਂ, ਇਸ ਕਰਕੇ ਹੋਇਆ ਜੀ ਇਹ।
ਕਿਹਦੀ ਕਿਹਦੀ ਡੈਥ ਹੋਈ?
ਕੀ ਲੱਗਦਾ ਜੇ ਅਹ, ਟਰੱਕ ਨਾ ਉੱਥੇ ਖੜਾ ਹੁੰਦਾ, ਹੋਰ ਸਾਈਡ ਤੇ ਹੁੰਦਾ ਤਾਂ ਇਹ ਹਾਦਸਾ?
ਸਮ ਵੱਜ ਜਾਂਦੇ ਜੀ, ਬਿਲਕੁਲ ਹਾਦਸਾ ਟਲ ਜਾਂਦਾ।
ਕਿੰਨੇ ਜੀ ਸੀ ਜੀ ਕੁੱਲ ਗੱਡੀ?
ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ, ਉਹਦੀ ਮਿਸਿਜ, ਮੇਰੀਆਂ ਰੀਅਲ ਦੋ ਸਿਸਟਰ ਅਤੇ ਇੱਕ ਮੇਰਾ ਜੀਜਾ ਅਤੇ ਦੋ ਮੇਰੀਆਂ ਭਾਣਜੀਆਂ, ਇੱਕ ਮੇਰੇ ਭਾਈ ਦੀ ਬੇਟੀ, ਮੇਰੀ ਭਤੀਜੀ।
ਕੋਈ ਨਹੀਂ।
ਡੈਥ ਕਿਹਦੀ ਕਿਹਦੀ ਹੋਈ?
ਡੈਥ ਮੇਰੀ ਭਾਣਜੀ ਡੇਢ ਸਾਲ ਦੀ ਅਤੇ ਮੇਰਾ ਭਣੋਈਆ ਜੀ, ਜਗਪਾਲ ਸਿੰਘ, ਸੌਰੀ ਜਗਪਾਲ।
ਤੇ ਬੱਚੀ ਦਾ ਕੀ ਨਾਮ ਹੈ ਛੋਟੀ ਦਾ?
ਬੱਚੀ ਦਾ ਨਾਮ ਹੈ ਹਰਲੀਨ ਕੌਰ।
ਉਹਨਾਂ ਦੀ ਉਮਰ ਹੋਊਗੀ ਪੈਂਤੀ ਚਾਲੀ ਦੇ ਕਰੀਬ।
ਹਾਂ, ਉਹਨਾਂ ਦੀ ਅਪਰੋਕਸੀਮੇਟਲੀ ਇੰਨੀ ਕੁ ਹੋਊਗੀ, ਬੇਟੀ ਦੀ ਡੇਢ ਕੁ ਸਾਲ ਦੀ।
ਫਿਰ ਕਿਵੇਂ ਕੱਢੇ ਫਿਰ ਉੱਥੇ ਜਦੋਂ ਮੌਤ ਹੋਈ?
ਤੇ
ਉਹ ਸਰ ਜਿਸ ਟਾਈਮ ਮੈਂ ਗਿਆ ਉਦੋਂ ਤਾਂ ਫਿਰ ਅ, ਧੱਕੇ ਨਾਲ ਖਿੱਚ ਕੇ, ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ।
ਤੇ ਉਹ ਸਾਰੇ ਜੀ ਬਾਕੀ ਜੇਰੇ ਇਲਾਜ ਨੇ?
ਅਤੇ ਹਾਂਜੀ, ਚਾਚੇ ਦਾ ਬੇਟਾ ਬਿੱਟੂ ਅਤੇ ਉਹਦੀ ਮਿਸਿਜ, ਉਹ ਪਟਿਆਲੇ ਕੋਲੰਬੋ ਏਸ਼ੀਆ 'ਚ ਨੇ।
ਉਹਨਾਂ ਦੇ ਕਿੰਨੇ ਸੱਟਾਂ?
ਉਹਨਾਂ ਦੇ ਇੱਕ ਦਾ ਪੱਟ ਟੁੱਟ ਗਿਆ ਜੀ, ਇੱਕ ਬ੍ਰੇਨ 'ਚ ਉੱਤੇ ਸੱਟਾਂ ਨੇ ਸਿਰ 'ਚ ਉਹ ਲੱਗੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ। ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ। ਅਸੀਂ ਅੱਗੇ ਵੀ ਬੋਡੀ ਵੀ ਭੇਜਣੀ ਹੈ ਜੀ, ਬੋਡੀ ਵੀ ਦੂਰ ਜਾਣੀ ਹੈ ਸੌ ਕਿਲੋਮੀਟਰ।
ਕਿੱਥੇ ਦੇ ਰਹਿਣ ਵਾਲੇ?
ਇਹ ਕਿਲ੍ਹਾ ਰਾਏਪੁਰ ਹੈ ਜੀ ਦਿੱਲੀ।